ਕੌੜੀ ਬੜੀ ਇੰਨੀ ਕੀ ਹੁਣ ਕਿ ਤੁਹਾਡੇ ਦੋਵਾਂ ਦੇ ਮਿਰਚ ਬੜੀ ਹੈ। ਸੀਕਰਾਂ ਤੇ ਮੇਰੀਆਂ ਆਪਦੀਆਂ ਵੱਜਦੀਆਂ ਜਦੋਂ ਮਿਰਚ ਵੇਹਨੀ ਕਿ ਤੁਹਾਡਾ ਕਿੰਨਾ ਮੰਦਾ ਹਾਲ ਹੋਇਆ ਸੀ ਉਦਣ। ਹਾਂ, ਮਸਾਲਾ ਮਸੂਲਾ ਪਾਈਏ ਤੇ ਸਵੇਰ ਦੀ ਵੀ ਤਿਆਰੀ ਕਰਨ ਵੱਲ ਹੋਈਏ। ਚੱਲ ਸੱਜਣਾ ਵੇ ਸੱਜਣਾ, ਸਾਨੂੰ ਤੇਰੇ ਸ਼ਹਿਰਾਂ ਨੇ ਸਾਨੂੰ। ਲੋ ਜੀ, ਲੂਣ ਮਿਰਚ ਦਿੱਤੀ ਆ ਪਾ। ਇਹ ਮਿਰਚ ਪੂਰੀ ਪਾ ਦਈਏ ਕਿ ਕੱਢ ਦਈਏ ਬਾਹਰ? ਪਹਿਲੀ ਗੱਲ ਤੇ ਰਹਿਣ ਹੀ ਦਈਏ, ਕਿਉਂਕਿ ਮਿਰਚ ਜਿਹੜੀ ਆ ਤੇਜ਼ ਹੋ ਜਾਣੀ ਆ, ਸਬਜ਼ੀ ਆ ਥੋੜੀ। ਵਧੀਆ ਮਸਾਲਾ ਵੀ ਪੈਣਾ। ਮਸਾਲਾ ਮਸਾਲਾ ਪਾਉਣਾ ਕਿ ਨਹੀਂ? ਮਸਾਲਾ ਰਹਿਣ ਦੇ, ਪਤਾ ਕਿਉਂ? ਕਿਉਂਕਿ ਮਸਾਲੇ 'ਚ ਮਿਰਚ ਜਿਹਾ ਕਾਲੀ ਬੜੀ ਹੈ। ਨਮਕ। ਹੁਣ ਦੇਖਿਓ ਤੁਸੀਂ, ਸਬਜ਼ੀ ਦੀ ਲੁੱਕ ਚੇਂਜ ਹੋ ਜਾਣੀ ਹਲਦੀ ਦੇ ਨਾਲ। ਹੁਣ ਆਪਾਂ ਲੱਗੇ ਆ ਮਸਾਲਾ ਲਾਉਣ। ਲਾਲ ਮਿਰਚ ਨਹੀਂ ਆਪਾਂ ਵਰਤਦੇ, ਵਰਤਦੇ ਆ ਹਰੀ ਮਿਰਚ। ਮਸਾਲਾ ਦਿੱਤਾ ਵਾ ਰਲਾ ਸਬਜ਼ੀ ਦੇ ਵਿੱਚ। ਤੁਸੀਂ ਵੇਖ ਸਕਦੇ ਹੋ ਸਬਜ਼ੀ ਦੀ ਲੁੱਕ। ਸਾਨੂੰ ਬਹੁਤ ਜ਼ਿਆਦਾ ਪਸੰਦ ਹੈ ਸਿੰਪਲ। ਨਾਲ ਆਪਾਂ ਦਹੀਂ ਤਿਆਰ ਕਰ ਲੈਣਾ ਵਾ ਸੁੱਕੀ ਸਬਜ਼ੀ ਦੇ, ਕਿਉਂਕਿ ਸੁੱਕੀ ਸਬਜ਼ੀ ਫਿਰ ਰੋਟੀ ਖਾਧੀ ਨਹੀਂ ਜਾਂਦੀ ਸੁੱਕੀ ਸਬਜ਼ੀ ਦੇ ਨਾਲ। ਤੇ ਦਹੀਂ ਨਾਲ ਹੋਊਗੀ ਤੇ ਰੋਟੀ ਵੀ ਖਾਧੀ ਜਾਊਗੀ ਤੇ ਸਬਜ਼ੀ ਵੀ ਖਾਧੀ ਜਾਊਗੀ।